ਸੁਣ ਕੇ ਰੁਪਿੰਦਰ ਜਲਾਲ ਸਿਆਂ, ਰੁਪਿੰਦਰ ਜਲਾਲ ਜਾਂਦਾ ਮਾਂ ਖੇਡ ਕਬੱਡੀ ਤੇ ਕਿਸਾਨ ਸੰਘਰਸ਼ ਮੋਰਚੇ ਦਾ ਅਣਥੱਕ ਯੋਧਾ ਹੋਣ ਦਾ ਫਰਜ਼ ਨਿਭਾਵੀਂ। ਖਨੌਰੀ ਬਾਰਡਰ ਤੇ ਇੱਕ ਵਾਰੀ ਪਹੁੰਚ ਕੇ ਫੇਰ ਭਰਵੀਂ ਹਾਜ਼ਰੀ ਲਵਾਈਂ। ਓਏ ਸ਼ੇਰਾ, ਖਨੌਰੀ ਬਾਰਡਰ ਤੇ ਪਹੁੰਚ ਕੇ ਇੱਕ ਵਾਰੀ ਫੇਰ ਹਾਜ਼ਰੀ ਲਵਾਈਂ। ਓਏ ਪਹੁੰਚੋ ਖਨੌਰੀ ਬਾਰਡਰ ਤੇ ਵੱਧ ਤੋਂ ਵੱਧ ਵੀ ਨੌਜਵਾਨੋ ਤੇ ਕਿਸਾਨੋ। ਪਹੁੰਚੋ ਖਨੌਰੀ ਬਾਰਡਰ ਤੇ ਵੱਧ ਤੋਂ ਵੱਧ ਨੌਜਵਾਨੋ ਤੇ ਕਿਸਾਨੋ, ਜਿੱਤ ਸੰਘਰਸ਼ ਕਿਸਾਨੀ ਜਾਵੇ ਬਚਾਈ, ਜਿੱਤ ਸੰਘਰਸ਼ ਕਿਸਾਨੀ ਜਾਏ ਬਚਾਈ। ਹਰ ਇੱਕ ਖੇਡ ਮੇਲੇ ਤੇ ਕਰਕੇ ਬੇਨਤੀ, ਹਰ ਇੱਕ ਮੇਲੇ ਤੇ ਖੇਡ ਤੇ ਕਰਕੇ ਬੇਨਤੀ, ਸੰਘਰਸ਼ ਵਿੱਚ ਪਹੁੰਚੋ। ਬੇਨਤੀ ਜਾਂਦਾ ਕਿਸਾਨ ਪੱਖੀ ਹੋਣ ਦਾ ਮੁੱਢਲਾ ਫਰਜ਼ ਨਿਭਾਈਂ। ਕਿਸਾਨ ਪੱਖੀ ਹੋਣ ਦਾ ਜਾਂਦਾ ਮੁੱਢਲਾ ਫਰਜ਼ ਨਿਭਾਈਂ। ਜੁਗ ਜੁਗ ਜੀਵੇਂ ਯੋਧਿਆ, ਓ ਸ਼ੇਰਾ, ਜੁਗ ਜੁਗ ਜੀਵੇਂ ਯੋਧਿਆ, ਮਾਂ ਖੇਡ ਕਬੱਡੀ ਤੇ ਕਿਸਾਨਾਂ ਦੀਆਂ ਨੌਜਵਾਨੀ ਨੂੰ ਜਾਵੇ ਸਹੀ ਰਸਤੇ ਤੋਂ ਜਾਣੂ ਕਰਵਾਈਂ। ਓ ਸਦਕੇ, ਜੋ ਨੌਜਵਾਨਾਂ ਨੂੰ ਜਾਵੇਂ ਸਹੀ ਰਸਤੇ ਤੇ ਜਾਣੂ ਕਰਵਾਈਂ। ਰੁਪਿੰਦਰ ਜਲਾਲ ਸਿਆਂ, ਇੱਕ ਵਾਰੀ ਫੇਰ ਖਨੌਰੀ ਬਾਰਡਰ ਤੇ ਹਾਜ਼ਰੀ ਲਵਾਈਂ। ਜੀਂਦਾ ਵਸਦਾ ਰਹਿ। ਲਵ you ਆ ਚਾਚੇ ਬਟਾਲੇ ਵੱਲੋਂ। ਕਵਿਤਾ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ।